ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ Dhaliwal. ਆਪਾਂ ਪਹੁੰਚ ਚੁੱਕੇ ਹਾਂ ਜੀ ਮੌੜ ਮੰਡੀ ਦੇ ਵਿੱਚ ਮੱਝਾਂ ਵਾਲੀ ਤੇ। ਆ ਜਾਓ, ਤੁਹਾਨੂੰ ਦਿਖਾਈਏ ਮੱਝਾਂ ਪੂਰੇ ਚੋਟੀ ਦੀਆਂ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਆਪਣੇ ਨੂੰ, Mr Dhaliwal ਛਿਹੱਤਰ। ਤੇ ਤੁਹਾਨੂੰ ਹਰ ਮੰਡੀ ਦੀ ਵੀਡੀਓ ਦਿਖਾਇਆ ਕਰਾਂਗੇ ਜੀ ਇਸ ਚੈਨਲ ਦੇ ਵਿੱਚ। ਤੇ ਆਜੋ ਜੀ, ਵੀਡੀਓ ਨਾਲ ਬਣੇ ਰਹੋ ਐਂਡ ਤੱਕ, ਤੇ ਤੁਸੀਂ ਦੇਖੋਗੇ ਵੀਡੀਓ ਨਜ਼ਾਰੇਦਾਰ, ਘੈਂਟ ਸਿਰਾ। ਤੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਵੀਹ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਮੰਡੀ ਹੈ ਜੀ। ਆਜੋ ਕਰਾ ਦਵਾ ਦਵਾ, ਮੰਡੀ ਦੇ ਵਿੱਚ ਸੌਦੇ ਪੂਰੇ ਜ਼ੋਰ ਨਾਲ ਹੋਈ ਜਾਂਦੇ ਆ। ਆਜੋ ਜੀ ਭਰਾਵੋ ਮੰਡੀ ਦੇ ਵਿੱਚ, ਵੀਡੀਓ ਕਰ ਦਿਓ ਸ਼ੇਅਰ ਜੀ। ਥੋੜਾ ਦੇਖ ਸਕਦੇ ਹੋ ਮੱਝ ਬਾਈਆਂ ਦੇ ਲੋ ਜੀ ਦੱਬ ਕੇ। ਮੱਝਾਂ ਬਹੁਤ ਚੋਟੀ ਦੀਆਂ ਪਹੁੰਚੀਆਂ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਪਸ਼ੂ ਮੰਡੀ ਮੌੜਾ ਜੀ, ਜ਼ਿਲ੍ਹਾ ਬਠਿੰਡਾ। ਦੇਖੋ ਵੀ ਮਿੱਤਰੋ, ਕਿਆ ਬਾਤ ਹੈ ਜੀ। ਇੱਧਰ ਹੋਟਲ ਦੇਖੋ ਤੁਸੀਂ, ਹੋਟਲ ਹਾਟਲ। ਮੌੜ ਮੰਡੀ ਦੀ ਵੀਡੀਓ ਆ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਜੇ ਪੇਜ 'ਚ ਪੈ ਗਈ ਤਾਂ ਫਾਲੋ ਕਰ ਦਿਓ। ਮੱਝਾਂ ਗਾਈਆਂ ਬਹੁਤ ਤਕੜੀਆਂ ਪਹੁੰਚੀਆਂ ਜੀ ਮੰਡੀ ਦੇ ਵਿੱਚ, ਤੁਹਾਡੇ ਸਾਹਮਣੇ ਵੀਡੀਓ ਹੈ ਜੀ, ਦੇਖ ਸਕਦੇ ਹੋ। ਪੂਰੀ ਉੱਚ ਕੁਆਲਿਟੀ ਦੀਆਂ ਮੱਝਾਂ। ਹਾਂ ਦੇਖੋ, ਬਹੁਤ ਸੋਹਣੀ ਗਾਂ ਆਈ ਹੈ, ਦੇਖੋ ਦੋ ਸੱਤਰ ਆਈ। ਟੌਪ ਕੁਆਲਿਟੀ ਦੀਆਂ ਮੱਝਾਂ ਪਸ਼ੂ ਮੰਡੀ ਮੌੜ ਦੇ ਵਿੱਚ ਪਹੁੰਚ ਚੁੱਕੀਆਂ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ ਜੀ ਮੰਡੀ, ਉੱਪਰੋਂ ਗਾਂ ਦੇਖੋ, ਕਿਆ ਬਾਤ ਹੈ ਜੀ। ਬਹੁਤ ਸੋਹਣੇ ਸੋਹਣੇ ਮੱਝਾਂ ਮੌੜ ਮੰਡੀ ਤੋਂ ਖਰੀਦੋ ਜੀ। ਗਾਈਆਂ ਵਿੱਚ ਗਾਈਆਂ ਬਹੁਤ ਟੌਪ ਕੁਆਲਿਟੀ ਦੀਆਂ ਦੇਖ ਸਕਦੇ ਹੋ। ਮਗਰ ਬਸਰੂ ਬੱਚੇ ਬੱਸੀਆਂ। ਕਿਹੜੇ ਪਿੰਡੋਂ ਆ ਬਾਈ ਇਹ ਗਾਈਆਂ?
ਭੈਣੀ ਵਾਗਾ ਦਾ ਬਾਈ, ਭੈਣੀ ਵਾਗਾ।
ਹੈਂ, ਭੈਣੀ ਵਾਗੇ ਤੋਂ ਬਾਈ। ਗਾਈਆਂ ਜਾਂ ਦੋਹੇ ਗਾਈਆਂ ਦੋਵੇਂ।
ਦੋਨੇ ਗਾਈਆਂ ਬਾਈ।
ਕਿੰਨਾ ਚਿਰ ਹੋ ਗਿਆ ਬਾਈ ਸੂਈਆਂ ਨੂੰ?
ਪੰਜ ਪੰਜ ਦਿਨ ਹੋ ਗਏ ਬਾਈ ਦੋਨਾਂ ਨੂੰ।
ਪੰਜ ਪੰਜ ਦਿਨ ਹੋ ਗਏ ਬਾਈ ਕਹਿੰਦੇ ਸੂਈਆਂ ਨੂੰ। ਤੇ ਆਪਣਾ ਨਾਂ ਕੀ ਵੀਰੇ?
ਭੂਸ਼ਣ ਸਿੰਘ ਆ ਜੀ।
ਭੂਸਾ ਸਿੰਘ। ਇਹਨਾਂ ਰੇਟ ਕੀ ਕਰਿਆ ਬਾਈ ਗਾਈਆਂ ਦਾ?
ਇੱਕ ਦਾ ਪਚਾਸੀ ਹਜ਼ਾਰ, ਇੱਕ ਦਾ ਪੰਤਾਲੀ ਹਜ਼ਾਰ।
ਪਚਾਸੀ ਚਿੱਟੀ ਦਾ, ਜਿਹੜੀ ਲਾਲ ਜੀ ਉਹ ਪੰਤਾਲੀ ਹਜ਼ਾਰ।
ਚਿੱਟੀ ਦਾ ਪਚਾਸੀ। ਹਾਂ ਜੀ, ਬੱਚੇ ਆ ਦੋਨਾਂ ਮਗਰ।
ਮਗਰ ਕੀ ਹੈ ਵੀਰੇ? ਮੈਂ ਦੋਨਾਂ ਮਗਰ ਬੱਸੀਆਂ ਜੀ। ਫੋਨ ਨੰਬਰ ਬੋਲੀ ਬਾਈ।
ਅਠਾਨਵੇਂ ਇੱਕ ਸੌ ਤਰਵੰਜਾ ਚੁਰੰਜਾ ਛੇ ਸੌ ਤੀਹ।
ਠੀਕ ਆ, ਆਹ ਬਾਈ ਦਾ ਫੋਨ ਨੰਬਰ ਆ। ਪਿੰਡ ਬੋਲੀ ਦੁਬਾਰੇ।
ਭੈਣੀ ਵਾਗਾ ਜੀ।
ਭੈਣੀ ਵਾਗਾ ਜੀ। ਹਾਂ ਨੇੜੇ ਹੀ ਆ ਨਾ।
ਹਾਂ ਹਾਂ, ਨਹੀਂ ਜੀ, ਬਹੁਤ ਤਸੱਲੀਦਾਰ ਆ, ਚਿੱਟੀ ਗਾਂ ਥੱਲੇ ਪੰਦਰਾਂ ਕਿਲੋ ਦੁੱਧ ਮਿਣ ਕੇ ਦੇ ਦਾਂ।
ਲਓ ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਪੰਦਰਾਂ ਲੀਟਰ ਜੀ।
ਹਾਂ ਜੀ,
ਠੀਕ ਆ। ਚਿੱਟੀ ਥੱਲੇ ਬਾਈ ਕਹਿੰਦਾ ਪੰਦਰਾਂ ਦੇ ਦਾਂਗੇ, ਲਾਲ ਥੱਲੇ ਨੌ ਲੀਟਰ।
ਲਾਲ ਥੱਲੇ ਨੌ ਲੀਟਰ ਆ।
ਕਿਹੜੀ ਬਾਈ ਦੀ ਚਿੱਟੀ ਹੈ?
ਇਹ ਉਹ ਆਈ ਐਫ ਹੈ।
ਐਚ ਐਫ, ਠੀਕ ਆ।
ਹਾਂ,
ਲਾਲ ਜੀ ਇਹ ਰਾਠੀ ਆ ਬਾਈ।
ਇਹ ਰਾਠੀ ਜੀ ਆ।
ਕਰ ਦੋ ਵੀਡੀਓ ਸ਼ੇਅਰ, ਪਹੁੰਚੋ ਬਾਈ ਕੋਲੇ। ਫੋਨ ਨੰਬਰ ਬੋਲ ਦੀ।
ਅਠਾਨਵੇਂ ਇੱਕ ਸੌ ਤਰਵੰਜਾ ਚੁਰੰਜਾ ਛੇ ਸੌ ਤੀਹ।
ਠੀਕ ਆ, ਆਹ ਬਾਈ ਦਾ ਫੋਨ ਨੰਬਰ ਹੈ ਜੀ, ਸਿੱਧਾ ਕਨੈਕਟ ਕਰੋ ਕਰਾਂ ਗਾਈਆਂ ਜਿਹਨੇ ਲੈਣੀਆਂ ਜੀ।
ਦੇਸੀ ਬਹਿੜ ਅੱਠ ਮਹੀਨਿਆਂ ਦੀ ਗੱਭਣਾ।
ਅੱਛਾ, ਕਿੱਡੀ ਕਾ ਕਿਵੇਂ ਸੂਆ?
ਹਾਂਜੀ, ਦੂਜੇ ਸੂਏ ਸੂਗੀ, ਪੂਰੀ ਨਸਲਦਾਰ, ਉਹ ਵੀ ਦੇ ਦਾਂਗੇ।
ਅੱਛਾ, ਵਧੀਆ ਕੀ? ਅੱਛਾ ਠੀਕ ਹੈ, ਕੋਈ ਨਾ, ਦੇਸੀ ਵੀ ਖੜੇ ਬਾਈ ਕੋਲੇ ਬਾਈ, ਜੇ ਕਿਸੇ ਖਰੀਦਣੀ ਆ। ਦੇਖੋ ਬਈ, ਆ ਮੱਝ ਬਹੁਤ ਚੋਟੀ ਦੀ ਆ,
ਆ ਮੈਂ ਵੀ ਆਪਣੇ ਕੋਲ ਹੀ ਆ।
ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮੱਝ। ਪਸ਼ੂ ਮੰਡੀ ਮੌੜ, ਜ਼ਿਲ੍ਹਾ ਬਠਿੰਡਾ ਜੀ। ਇਹਦਾ ਕੀ ਰੇਟ ਕਰਿਆ ਬਾਈ ਨੇ?
ਇਹਦਾ ਤਿੰਨ ਲੱਖ ਮੰਗਦੇ ਬਾਈ,
ਇਹਦਾ ਤਿੰਨ ਲੱਖ। ਮਗਰ ਕੀ ਆ ਬਾਈ?
ਮਗਰ ਇਹਦੇ ਕੱਟਾ।
ਮਗਰ ਕੱਟਾ। ਫੋਨ ਉਹੀ ਆ, ਫੋਨ ਨੰਬਰ ਉਹੀ ਆ ਜੀ।
ਹਾਂ, ਫੋਨ ਨੰਬਰ ਉਹੀ ਹੈ ਜੀ।
ਮਗਰ ਕੱਟਾ ਜਿਹੜੀ ਉਹ ਮੱਝ ਫਿਰਦੀ ਹੈਗੀ। ਰੁਪਈਆ ਤਿੰਨ ਲੱਖ ਹੈ ਜੀ। ਦੁੱਧ ਕਿੰਨਾ ਦਿੰਦੀ ਆ ਬਾਈ? ਵੀ ਹੈਗਾ
ਦੁੱਧ ਪੰਦਰਾਂ ਲੀਟਰ ਤਿਆਰ ਆ ਬਾਈ, ਕਹਾ ਕੁਛ ਲਓ।
ਪੰਦਰਾਂ ਲੀਟਰ ਤਿਆਰ ਆ ਬਾਈ ਦੁੱਧ। ਪਸ਼ੂ ਡਰ ਜਾਂਦਾ ਨਾ ਇਕੱਠ ਜਾ ਕੇ।
ਹਾਂ ਜੀ, ਠੀਕ ਹੈ ਬਾਈ।
ਵੀਡੀਓ ਕਰ ਦੋ ਸ਼ੇਅਰ। ਘਰ ਦੀ ਝੋਟੀ ਹੋਈ ਜਮਾਂ।
ਦੂਜਾ ਸੂਆ।
ਦੇਖੋ ਦੂਜਾ ਸੂਆ ਜੀ। ਵੀਡੀਓ ਕਰ ਦਿਓ ਸ਼ੇਅਰ। ਤਿੰਨ ਪਸ਼ੂ ਆ ਬਾਈਆਂ ਕੋਲੇ। ਹਾਂਜੀ ਬਾਈ ਜੀ, ਆਪਾਂ ਪਹੁੰਚ ਚੁੱਕੇ ਆ ਪਸ਼ੂ ਮੰਡੀ ਮੌੜ ਮੰਡੀ ਦੇ ਵਿੱਚ। ਦੇਖੋ ਵੀਡੀਓ ਕਰ ਦੋ ਸ਼ੇਅਰ। ਤੂੜੀ ਦੇ ਲੱਗੇ ਪਏ ਆ ਢੇਰ। ਦੇਖੋ ਵੀਡੀਓ ਬਾਈ ਜੀ, ਕਰੋ ਚੈੱਕ। ਦੇਖੋ ਵੀਡੀਓ ਬਾਈ, ਕਰ ਦਿਓ ਬਾਈ ਸ਼ੇਅਰ ਬਾਈ ਦੱਬ ਕੇ। ਇਹ ਗੇਟ ਆ ਬਾਈ, ਐਂਟਰੀ ਗੇਟ ਮੌੜ ਮੰਡੀ ਦਾ। ਦੇਖੋ ਜੀ, ਬਹੁਤ ਵਧੀਆ ਵਧੀਆ ਮੱਝਾਂ ਗਾਈਆਂ ਆਈਆਂ ਵੀਆਂ ਨੇ, ਦੇਖ ਸਕਦੇ ਹੋ। ਬਹੁਤ ਸੋਹਣੀ ਬਾਈ ਦੀ ਪੂਰੀ ਸਿਰੇ ਦੀ ਮੱਝ ਹੈ। ਹੋਰ ਬਾਈ ਕੀ ਹਾਲ ਆ? ਕਿਹੜਾ ਪਿੰਡ ਬਾਈ ਦਾ? ਧਨੌਲਾ, ਸਾਡੇ ਵਾਲੇ। ਲਓ ਵੀ ਆਪਣਾ ਪਿੰਡ ਹੀ ਹੈ ਧਨੌਲਾ। ਰੇਟ ਦੋ ਲੱਖ ਰੁਪਈਆ। ਠੀਕ ਹੈ ਜੀ। ਕਿਹੜਾ ਕਿਹੜਾ ਕਬਾੜ ਆਪਣਾ ਧਨੌਲਾ? ਕਿਹੜਾ ਕਬਾੜ ਆ? ਮਾਨਾ ਪੱਤੀ। ਉਹ ਖੇਤਾਂ 'ਚ ਰਹਿੰਦੇ ਹੋ? ਠੀਕ ਹੈ। ਦੇਖੋ ਬਾਈ ਵੀਡੀਓ। ਕੱਟੀਆਂ ਆ ਗਈਆਂ ਜੀ, ਕੱਟੀਆਂ ਇੱਧਰ। ਕੱਟੀਆਂ ਦੇਖੋ, ਕੱਟੀਆਂ ਆਪਣੀਆਂ ਨੇ ਆਪਣੀਆਂ। ਠੀਕ ਹੈ। ਲਓ ਬਾਈ ਜੀ, ਇੱਧਰ ਫਾਂਡਰੂ ਮਾਲ ਵੀ ਆ ਗਿਆ ਸਾਰਾ ਵੀਡੀਓ ਦੇ ਵਿੱਚ। ਝੋਟੇ ਝਾਟੇ ਦੇਖੋ ਆ ਦੋ ਫੇਰ। ਪਸ਼ੂ ਮੰਡੀ ਧਨੌ, ਪਸ਼ੂ ਮੰਡੀ ਮੌੜ ਮੰਡੀ ਜੀ, ਪਸ਼ੂ ਮੰਡੀ ਮੌੜ, ਪਸ਼ੂ ਮੰਡੀ ਮੌੜ ਮੰਡੀ। ਦੇਖੋ ਜੀ ਕਾਟੂ ਮਾਲ ਦੇਖੋ ਜੀ, ਪਹਿਲਾਂ ਮੰਡੀ ਦਾ ਕਾਟੂ ਮਾਲ। ਇੱਥੋਂ ਮੱਝਾਂ ਮੁੱਝਾਂ ਉਤਰਦੀਆਂ ਨੇ ਬਈ, ਦੇਖ ਸਕਦੇ ਹੋ ਵੀਡੀਓ ਕਰ ਦੇ ਸ਼ੇਅਰ ਦੱਬ ਕੇ। ਤੇ ਦੇਖੋ ਝੋਟੀ ਖੜੀ ਬਹੁਤ ਸਿਰੇ ਦੀ, ਝੋਟਾ ਖੜਾ ਬਹੁਤ ਸਿਰੇ ਦਾ। ਦੇਖੋ ਝੋਟੀ, ਝੋਟਾ ਬਹੁਤ ਵਧੀਆ ਝੋਟਾ ਜੀ ਬਾਬੇ ਦਾ। ਆ ਝੋਟਾ ਆਪਣਾ ਹੈ? ਅੱਛਾ, ਮੰਡੀ ਦਾ ਦ੍ਰਿਸ਼ ਕਿਵੇਂ ਲੱਗਦੀ ਆ ਜੀ ਮੰਡੀ? ਵਧੀਆ ਲੱਗੀ ਸ਼ੇਅਰ ਕਰ ਦਿਓ।
ਦੇਖੋ ਜੀ ਮੰਡੀ ਕਹਿੰਦਾ ਆਈ ਜੀ ਮੰਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੂਰਾ ਚੋਟੀ ਚੋਟੀ ਦੀਆਂ ਮੱਝਾਂ ਦਿਖਾਵਾਂਗੇ ਤੁਹਾਨੂੰ ਅੱਜ। ਕਰ ਦਿਓ ਵੀਡੀਓ ਸ਼ੇਅਰ ਜੀ। ਹੋ ਜੀ ਮੰਡੀ ਮੌੜਾਂ ਦੀ ਵੀਡੀਓ ਕਰ ਦਿਓ ਸ਼ੇਅਰ ਜੀ ਦੱਬ ਕੇ ਭਰਾਵੋ। ਮੰਡੀ ਦੇਖੋ ਤੁਸੀਂ, ਬਹੁਤ ਵਧੀਆ ਮੰਡੀ ਆ। ਦੇਖੋ ਜੀ ਮੰਡੀ ਦੇਖੋ, ਤੁੰਗ ਮੰਡੀ ਹੈਗੀ ਆ ਮੌੜ, ਮੌੜ ਮੰਡੀ ਜ਼ਿਲ੍ਹਾ ਬਈ। ਮੱਝਾਂ ਬਹੁਤ ਵਧੀਆ ਵਧੀਆ ਆਈਆਂ ਮੈਂ ਦੇਖ ਸਕਦੇ। ਦੇਖੋ ਜੀ ਮੌੜ ਮੰਡੀ, ਕਿਆ ਬਾਤ ਆ ਜੀ, ਪਸ਼ੂ ਮੰਡੀ ਮੌੜ। ਵੀਡੀਓ ਸ਼ੇਅਰ ਕਰ ਦਿਓ। YouTube channel ਆਪਣਾ Mr Dhaliwal ਛਿਹੱਤਰ ਹੈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਹੁਤ ਵਧੀਆ ਤਕੜਾ ਮਾਲ ਆਇਆ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮੱਝਾਂ ਹੀ ਮੱਝਾਂ ਪਹੁੰਚ ਚੁੱਕੀਆਂ ਜੀ ਮੰਡੀ ਦੇ ਵਿੱਚ। ਦੇਖੋ ਜੀ ਕਿਆ ਬਾਤ ਹੈ ਜੀ, ਕੋਕਾ ਪੀਸ ਹੈ ਬਿਲਕੁਲ ਕੋਕਾ, ਦੇਖ ਸਕਦੇ ਹੋ ਜੀ ਕੋਕਾ ਪੀਸ ਜਮਾ। ਹਾਂ ਕਿਆ ਬਾਤਾਂ ਨੇ ਜੀ ਬਾਈ, ਬਹੁਤ ਤਕੜਾ ਮਾਲ ਪਹੁੰਚਿਆ ਜੀ ਮੰਡੀ ਦੇ ਵਿੱਚ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਦੇਖੋ ਬਾਈ ਕਟਰੂ ਕਿੰਨਾ ਪਲਿਆ ਹੋਇਆ ਮੱਝ ਦਾ, ਬਹੁਤ ਵਧੀਆ ਸਿਰਾ ਕੁਆਲਿਟੀ ਦੀਆਂ ਮੱਝਾਂ ਮੌੜ ਮੰਡੀ ਦੇ ਵਿੱਚ ਪਹੁੰਚੋ ਜੀ। ਕਰ ਦਿਓ ਸ਼ੇਅਰ ਵੀਡੀਓ, ਲਾਈਕ ਕਰ ਦਿਓ ਬਾਈ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਆਪਣੇ ਨੂੰ। ਦੇਖੋ ਜੀ ਮੰਡੀ ਦੇਖੋ, ਬਹੁਤ ਵਧੀਆ ਮੰਡੀ ਹੈ ਜੀ, ਕਿਆ ਬਾਤਾਂ ਨੇ ਜੀ। ਗਊ ਰਾਣੀ ਦੇਖੋ ਜੀ, ਗਊ ਮਾਤਾ ਦੇਖੋ ਜੀ, ਗਊ ਮਾਤਾ ਦੇਖੋ ਜੀ। ਇੱਧਰ ਮੱਝਾਂ ਹੀ ਮੱਝਾਂ ਬਾਈ, ਪਾਣੀ ਪਾਈ ਜਾਂਦਾ ਮਸਕ ਨਾਲ। ਦੇਖੋ ਬਹੁਤ ਜੀ ਟਰੱਕਾਂ ਵਰਗੀਆਂ ਮੱਝਾਂ ਪਹੁੰਚੀਆਂ ਮੰਡੀ ਦੇ ਵਿੱਚ। ਦੇਖੋ ਬਾਈ ਜੀ ਪਸ਼ੂ ਮੰਡੀ ਮੌੜ। ਦੇਖੋ ਜੀ ਤਾਜ਼ਾ ਵੀਡੀਓ, ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਦੇਖੋ ਜੀ ਕਿਆ ਬਾਤ ਹੈ ਜੀ, ਕੋਕਾ ਪੀਸ ਦੇਖੋ ਜੀ, ਕੋਕਾ ਪੀਸ ਮੰਡੀ ਦੇ ਵਿੱਚ। ਮਸਕ ਹੋਰ ਆ ਗਈ ਇੱਕ ਇੱਧਰ ਦੇਖੋ ਜੀ, ਪਸ਼ੂ ਮੰਡੀ ਮੌੜ ਆ ਜੀ। ਆ ਜਾਓ ਕਰਾਂ ਦਵਾ ਦਵਾ ਜੀ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ, ਚੈਨਲ ਨੂੰ ਕਰ ਸਬਸਕ੍ਰਾਈਬ। ਮੰਡੀ ਦੇਖੋ ਜੀ, ਪੂਰੇ ਐ ਸਰਾ ਮੰਡੀ ਹੈ ਮੌੜ ਮੰਡੀ। ਦੇਖੋ ਜੀ ਬਾਈ ਪਾਣੀ ਪਾਈ ਜਾਂਦਾ ਮਸਕ ਨਾਲ, ਤੁਸੀਂ ਦੇਖ ਸਕਦੇ ਹੋ। ਮੱਝਾਂ ਹੀ ਮੱਝਾਂ ਪੂਰੀਆਂ ਘੈਂਟ ਆ।
ਕੁੰਡੀ ਝੋਟੀ ਦੇ ਸਕਦੇ ਹੋ ਜੀ, ਬਹੁਤ ਸੋਹਣੀ ਝੋਟੀ ਆ ਕੁੰਡੀ ਪੂਰੀ ਸਿਰੇ ਦੀ। ਲਓ ਬਾਈ, ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਬਹੁਤ ਜ਼ਿਆਦਾ ਮੰਡੀ ਭਰੀ ਹੈ ਜੀ, ਪਸ਼ੂ ਮੰਡੀ ਮੌੜ ਆ ਬਾਈ, ਮੌੜ ਮੰਡੀ ਹੈ ਜੀ। ਵੀਹ ਤਰੀਕ ਹੈ ਜੀ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ। ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਪੁੱਛਾਂਗੇ ਕਿਸੇ ਭਰਾ ਤੋਂ ਮੱਝਾਂ ਬਾਰੇ, ਲਵਾਂਗੇ ਖਿਆਲ ਜੇ ਕਿਸੇ ਨੇ ਦੱਸਿਆ। ਠੀਕ ਹੈ ਜੀ। ਮੱਝਾਂ ਬਹੁਤ ਵਧੀਆ ਵਧੀਆ ਆਈਆਂ ਜੀ, ਪਹੁੰਚੀਆਂ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਦੇਖੋ ਇੱਧਰ ਹੀ ਮੱਝ ਦਿਖਾਉਣੀ ਤੁਹਾਨੂੰ, ਬਹੁਤ ਵਧੀਆ ਸੋਹਣੀ ਮੱਝ ਹੈ, ਪੂਰੀ ਘੈਂਟ ਟੌਪ ਕੁਆਲਿਟੀ। ਲਓ ਵੀ ਮਿੱਤਰੋ, ਤੰਬੂ ਤੁੰਬੂ ਪੂਰੇ ਵਧੀਆ ਲੱਗੇ ਆ। ਦੇਖੋ ਮੱਝਾਂ ਹੀ ਮੱਝਾਂ ਬਈ ਮੰਡੀ ਦੇ ਪਹੁੰਚ ਚੁੱਕੀਆਂ ਨੇ। ਮੌੜ ਮੰਡੀ ਬਾਈ ਬੈਠੇ ਹੈਗੇ ਖਰੀਦਣ ਵਾਲੇ ਵਪਾਰੀ ਬਹੁਤ ਜ਼ਿਆਦੇ ਮੰਡੀ ਦੇ ਵਿੱਚ ਦੂਰੋਂ ਦੂਰੋਂ ਆਏ ਆ, ਦੇਖ ਸਕਦੇ ਹੋ। ਦੇਖੋ ਜੀ ਗਾਈਆਂ ਵਿੱਚ ਆਉਂਦਾ ਬਾਈ ਮੱਝਾਂ ਦਾ, ਗਾਈਆਂ ਦਾ ਪਿੱਸਾ, ਮੱਝਾਂ ਗਾਈਆਂ ਦਾ। ਦੇਖੋ ਜੀ ਆਹ ਗਾਂ ਖੜੀ ਹੈਗੀ ਬਈ, ਬਹੁਤ ਵਧੀਆ ਕਾਲੀ। ਚਾਦਰੇ ਚੂਦਰੇ ਬੰਨਿਆ ਭਰਾਵਾਂ ਦੇ ਵਿੱਚ ਤਾਂ ਦਿਖਾਵਾਂਗੇ ਤੁਹਾਨੂੰ। ਲਓ ਵੀਰ ਜੀ, ਵੀਰੇ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਚਲੋ ਕਰ ਦਿਓ ਬਈ ਸ਼ੇਅਰ ਦੱਬ ਕੇ। ਮੌੜ ਮੰਡੀ ਆ, ਜ਼ਿਲ੍ਹਾ ਬਠਿੰਡਾ ਜੀ। ਮੰਡੀ ਦਾ ਦੇਖੋ ਦ੍ਰਿਸ਼, ਕਿਆ ਬਾਤ ਆ ਬਾਈ, ਮੰਡੀ ਪੂਰਾ ਸਿਰਾ ਲੱਗਿਆ ਪਿਆ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ। ਪਸ਼ੂ ਮੰਡੀ ਮੌੜ ਆ ਜੀ, ਬਹੁਤ ਸੋਹਣਾ ਮਾਲ ਆ ਜੀ, ਵਧੀਆ ਗੱਭਣ ਮੈਸਾਂ ਲਓ, ਫੰਡਰ ਲਓ, ਕੋਈ ਮਰਜ਼ੀ ਲਓ ਜੀ। ਚੋਟੀ ਤੇ ਚੋਟੀ ਚੜ੍ਹਦੀ ਤੇ ਚੜ੍ਹਦੀ ਮੱਝ ਮੌੜ ਮੰਡੀ ਦੇ ਵਿੱਚ ਪਹੁੰਚ ਚੁੱਕੀ ਹੈ ਜੀ। ਨਾਲੇ ਭਰਾ ਦਵਾ ਦਾ ਬਾਈ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮੱਝਾਂ ਮੱਝਾਂ ਵਧੀਆ ਉੱਚ ਕੁਆਲਿਟੀ ਦੀਆਂ ਮੱਝਾਂ ਨੇ ਜੀ। ਚੱਡੇ ਚੁੱਡੇ ਦੇਖੋ ਬਾਈ, ਚੱਡੇ ਪੂਰੇ ਐ ਘੈਂਟ ਹੈ, ਚੱਡੇ ਪੂਰੇ ਘੈਂਟ ਹੈ ਸਾਰੀਆਂ ਮੱਝਾਂ ਦੇ, ਦੇਖ ਸਕਦੇ ਹੋ। ਲਓ ਜੀ, ਬਹੁਤ ਜ਼ਿਆਦਾ ਮੰਡੀ ਭਰੀ ਹੈ ਜੀ, ਪਸ਼ੂ ਮੰਡੀ ਮੌੜ, ਜ਼ਿਲ੍ਹਾ ਬਠਿੰਡਾ। ਲਓ ਜੀ ਗਾਂ ਆ ਗਈ ਇੱਕ ਬਹੁਤ ਵਧੀਆ ਚੋਟੀ ਦੀ ਗਾਂ। ਹੁਣ ਉਹਦੇ ਬਸਰੂ ਬੈਠਾ ਜੀ ਮੂਹਰੇ, ਮਿੱਟੀ ਰੰਗੀ, ਮਿੱਟੀ ਰੰਗਾ ਪਸ਼ੂ ਹੈ ਇਹਦਾ, ਬਸਰੂ ਹੈ ਇਹਦਾ, ਦੇਖ ਸਕਦੇ ਹੋ। ਲਓ ਵੀ ਦੇਖੋ ਜੀ ਮੌੜ ਮੰਡੀ ਦਾ ਇਹ ਦੇਖੋ ਲੈ, ਕਿਹੜਾ ਪਿੰਡ ਆ ਜੀ ਆਪਣਾ? ਮਹਾਰਾਜ। ਲਓ ਜੀ, ਪਿੰਡ ਮਹਾਰਾਜ ਆ ਬਾਈ ਦਾ। ਆ ਮੱਝ ਆਪਣੀ, ਆ ਮੱਝ ਆ ਬਾਈ ਦੀ। ਇਹ ਇਹ ਰੇਟ ਕੀ ਕਰਦੇ ਜੀ ਦਾ ਆਪਾਂ? ਠੀਕ ਹੈ ਜੀ। ਕਿਵੇਂ ਸੂਆ ਜੀ? ਤੀਜੇ ਸੂਏ ਸੂ ਬਾਈ। ਇੱਕ ਲੱਖ ਵੀਹ ਹਜ਼ਾਰ ਰੁਪਏ ਰੇਟ ਆ ਮੱਝ ਦਾ।
ਬਹੁਤ ਚੰਗੀ ਹੈ, ਦੁੱਧ ਨੂੰ ਚੰਗੀ।
ਮੱਝ ਦਿਖਾ ਦਈਏ ਪਹਿਲਾਂ। ਦੇਖੋ ਬਾਈ ਮੱਝ, ਮੱਝ ਬਹੁਤ ਸੋਹਣੀ ਆ। ਗੁੱਸਾ ਦੇਖੋ ਮੱਝ ਦਾ। ਪਿੰਡ ਮਹਾਰਾਜ ਆ ਜੀ। ਮੱਝ ਸੋਹਣੀ ਆ, ਸੂਣ ਵਾਲੀ ਆ ਜੀ। ਲਓ ਜੀ, ਗੱਭਣ ਆ, ਪੰਜ ਚਾਰ ਦਿਨਾਂ ਦੀ ਕੱਚੀ ਆ ਬਸ, ਸੂਪੂ ਪੰਜ ਚਾਰ ਦਿਨਾਂ ਚ, ਹਫ਼ਤੇ ਦੇ ਵਿੱਚ। ਫੋਨ ਨੰਬਰ ਬੋਲਿਓ ਜੀ।
ਛਿਹੱਤਰ ਨੌ ਸੌ ਅਠਾਹਠ ਪੰਦਰਾਂ ਦੋ ਸੌ ਬਾਰਾਂ।
ਠੀਕ ਹੈ ਜੀ, ਆਹ ਬਾਈ ਦਾ ਫੋਨ ਨੰਬਰ ਆ ਜੇ ਕਿਸੇ ਨੇ।
ਇਕੱਤੀ ਸੌ ਵਾਲਾ ਚੂਨਾ ਚੀਜ਼ ਮੇਰੇ ਨਾਲ ਸੰਪਰਕ ਕਰ ਲਓ।
ਠੀਕ ਹੈ ਜੀ।
ਤੇ ਮਾਨ ਸਤਿਕਾਰ ਵੀ ਕਰਦੇ ਨੇ, ਮੈਂ ਵਧੀਆ ਦੁੱਧ ਵਾਲੀ ਮੈਂਸ।
ਠੀਕ ਹੈ ਜੀ। ਲਓ ਜੀ, ਵਧੀਆ ਮੱਝ ਹੈ ਜੀ। ਵੀਡੀਓ ਦੇਖੀ ਚੱਲੋ ਤੁਸੀਂ ਤੇ ਸ਼ੇਅਰ ਕਰੀ ਚੱਲੋ ਬਾਈ ਦਵਾ ਦਾ ਭਰਾਵੋ। ਮੰਡੀ ਬਹੁਤ ਵਧੀਆ ਭਰੀ ਵੀ ਆ, ਸੁੱਕਾ ਹੈਗਾ ਸਾਰਾ ਥਾਂ, ਤੁਸੀਂ ਦੇਖ ਸਕਦੇ ਹੋ। ਥਾਂ ਸਾਰਾ ਸੁੱਕਾ ਮਿਲੂਗਾ। ਇੱਕ ਮੱਝ ਆ ਖੜੀ ਹੈ ਜੀ ਫੁੱਲਾਂ ਵਾਲੀ, ਦੇਖ ਸਕਦੇ ਹੋ, ਫੁੱਲਾਂ ਵਾਲੀ ਮੱਝ। ਕਿਆ ਬਾਤ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਮੱਝੇ ਮੱਝਾਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਪੁੜੇ ਦੀ ਪਿੱਛੇ ਦੀ ਮੱਝ ਬਹੁਤ ਚੰਗੀ ਆ, ਪਿੱਛੋਂ ਮੱਝ ਬਹੁਤ ਚੰਗੀ ਆ, ਚਾਹੇ ਸਿੰਗ ਟੁੱਟਾ ਹੀ ਹੋਇਆ। ਦੇਖੋ ਜੀ, ਜੀ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਹੈ, ਦੇਖ ਸਕਦੇ ਹੋ। ਸੌਦੇ ਤੇ ਸੌਦਾ, ਅਠਾਰਾਂ ਸੌਦਾ। ਦੇਖੋ ਜੀ, ਸੌਦਿਆਂ ਦੇ ਗੁੱਸੇ ਲੱਗੇ ਜਾਂਦੇ ਆ। ਮੱਝ ਆ ਗਈ, ਬਹੁਤ ਭਾਰੀ ਮੱਝ ਹੈ ਜੀ। ਦੇਖ ਸਕਦੇ ਹੋ, ਮੱਝ ਬਹੁਤ ਭਾਰੀ ਹੈ। ਚੱਡਾ ਚੁੱਡਾ ਕਾਇਮ ਆ ਪੂਰਾ। ਦੇਖ ਕਰਦੇ ਸ਼ੇਅਰ ਵੀ ਕਰਦੇ। ਦੱਸਿਆ ਆਪਾਂ ਬਾਈ ਜ਼ਰੂਰ ਦੱਸਾਂਗੇ, ਠੀਕ ਹੈ। ਗੱਲਬਾਤ ਕਰੀ, ਤੁਹਾਡੇ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਜੀ। ਲਓ ਜੀ, ਮੱਝਾਂ ਹੀ ਮੱਝਾਂ ਪਹੁੰਚ ਚੁੱਕੀਆਂ ਜੀ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਮੱਝਾਂ ਹੀ ਮੱਝਾਂ ਜੀ। ਉਹ ਆਜੋ ਕਰਾਂ ਦਵਾ ਦਾ ਪਸ਼ੂ ਮੰਡੀ ਮੌੜ। ਉਹ ਕਿਵੇਂ ਲੱਗੀ ਮੌੜਾਂ ਦੀ ਮੰਡੀ ਪਸ਼ੂਆਂ ਦੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ, ਫੇਰ ਮਿਲਾਂਗੇ।